ਗਾਇਸ, ਆਪਾਂ ਆ ਗਏ ਏਦਾਂ ਕਰੀ ਇੱਕ ਤਾਂ ਚੱਲਦੇ।
ਕਾਲਜ ਮੁੰਡੇ। ਵਧੀਆ ਕੋਂਬੋ, ਵਧੀਆ ਚੱਲੀ ਜਾਂਦੇ ਆ, ਕੋਂਬੋ ਵਿਕ ਗਿਆ ਗਾਇਸ।
ਹੈਲੋ ਗਾਇਸ, ਸਵਾਗਤ ਹੈ Sourav Mall vlogs ਦੇ ਅੰਦਰ। ਆਪਾਂ ਉੱਠ ਗਏ ਆ ਗਾਇਸ ਤੇ ਖਾਣ ਲੱਗੇ ਹੋਏ ਆ ਮੈਗੀ। ਮੈਗੀ ਦੇਸੀ ਘੇ ਵਾਲੀ। ਗਾਇਸ, ਹੁਣ ਆਪਾਂ ਜਾਣਾ ਆ ਪਰੀ ਨੂੰ ਛੱਡਣ ਦੇ ਲਈ ਤੇ ਉੱਥੇ ਜਾ ਕੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਚੰਗਾ ਹੋਏ ਗਾਇਸ। ਗਾਇਸ, ਗੌਰਵ ਦਾ ਸਕੂਲ ਦੇਖ ਲਓ ਗਾਇਸ, ਗੌਰਵ ਦਾ ਸਕੂਲ ਗਾਇਸ। ਮੋਟਰਸਾਈਕਲ ਵੀ ਬੰਦ ਹੋ ਗਿਆ। ਸੋ ਗਾਇਸ, ਆਪਾਂ ਆ ਗਏ ਆ ਦੁਕਾਨ ਤੇ। ਇੱਕ ਵਾਰੀ ਤੁਹਾਨੂੰ ਦੁਕਾਨ ਦਿਖਾਣੇ ਗਾਇਸ। ਬਾਹਰ ਚੈੱਕ ਕਰੋ ਮੌਸਮ। ਗਾਇਸ, ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਬਾਹਰ। ਰਾਤੀ ਵੀ ਮੀਂਹ ਬਹੁਤ ਪਿਆ ਗਾਇਸ ਤੇ ਹੁਣ ਵੀ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ। ਤੇ ਬਾਕੀ ਆਪਾਂ ਘਰੇ ਚੱਲਦੇ ਆ, ਰੋਟੀ ਖਾਂਦੇ ਆ। ਰੋਟੀ ਵੀ ਨਹੀਂ ਖਾਧੀ, ਰੋਟੀ ਖਾ ਕੇ ਫਿਰ ਦੁਕਾਨ ਤੇ ਆਨੇ ਆ। ਘਰਾਂ ਨੂੰ ਚੱਲਦੇ ਆ ਗਾਇਸ। ਚੰਗਾ।
ਇਹ ਇਹ ਚਲਾਉਣ ਵਾਲੇ ਮੁੰਡੇ ਨੇ।
ਗਾਇਸ, ਆਪਾਂ ਆ ਗਏ ਆ ਸਕੂਲੋਂ ਤੇ ਬੈਠੇ ਆ ਕਾਲਜ ਦੇ ਵਿੱਚ।
ਜੀ ਗਾਇਸ, ਅੱਜ ਅਸੀਂ ਆ ਗਏ Sourav Mall vlogs. Sourav Mall vlogs ਆ ਦੇਖੋ ਸਾਡੇ। ਅੱਜ Sourav Mall vlogs, ਅਸੀਂ ਚੱਲੇ ਕਾਲਜ, ਅਸੀਂ ਚੱਲੇ ਕਾਲਜ ਅੱਜ।
ਉਹ ਤੂੰ ਸੈਂਟਰ ਤੇ ਆ ਗਿਆ ਸਿੱਧਾ? ਸਾਲਾ ਗਿਆ ਹੀ ਨਹੀਂ ਖੁਦੀ ਦਾ ਆਪ ਦੁਕਾਨੇ ਆਇਆ ਤੇ ਕੱਲ ਨਹੀਂ ਮੈਨੂੰ ਦੇ ਦਿੰਦਾ।
ਹਾਂਜੀ ਗਾਇਸ, ਰਾਤ
ਇਹਦਾ ਏਦਾਂ ਚੱਲ ਜਾਣਾ।
ਹਾਂਜੀ ਗਾਇਸ, ਅੱਜ ਅਸੀਂ ਚੱਲੇ ਕਾਲਜ। ਹਾਂਜੀ ਭਾਈ, ਕਿੱਦਾਂ ਕਾਲਜ ਜਾਣਾ ਅੱਜ?
ਵਧੀਆ ਵਧੀਆ ਭਾਜੀ।
ਭਾਈ ਕੱਪੜੇ ਬਹੁਤ ਵਧੀਆ ਪਾਏ। ਭਾਈ ਕੱਪੜੇ ਬਹੁਤ ਘੈਂਟ ਆ ਜੀ। ਗਾਇਸ, ਆ ਗਏ ਅਸੀਂ ਐਸਐਨ
ਦਸ ਹਜ਼ਾਰ ਦਾ ਵੇਚਣ ਲੱਗਾ, ਦਸ ਹਜ਼ਾਰ ਆਉਂਦਾ ਤੁਹਾਡਾ ਵੀਹ ਅੱਜ ਵੇਚ।
ਇੱਧਰ ਐਸਐਨ ਆ ਗਏ ਅਸੀਂ
ਅਗਲੇ ਨੇ ਕਹਿਣਾ ਮਾਰੇ
ਭਾਈ। ਇੱਧਰ ਆ ਮੁੰਡੇ ਦੀ ਅੱਜ ਐਡਮਿਸ਼ਨ ਹੋਣੀ ਹੈ ਐਨਕਾਂ ਵਾਲੇ ਦੀ, ਘਾਟੇ ਵਾਲੇ ਦੀ। ਆ ਤੁਸੀਂ ਦੇਖਿਆ ਹੀ ਹੋਣਾ ਮੁੰਡੇ ਪਿਛਲੇ ਵਲੌਗ 'ਚ। ਹਾਂਜੀ ਗਾਇਸ, ਐਸਐਨ ਆਏ ਹੋਏ। ਹਾਂਜੀ ਮੁੰਡਿਓ, ਕਿੱਦਾਂ?
ਵਧੀਆ ਵਧੀਆ। ਅਸੀਂ ਉੱਥੇ ਰਹਿੰਦੇ ਨੇ।
ਕਿੱਥੇ? ਕਿੱਦਾਂ ਸੈਂਡਵਿਚ ਖਾਣੇ ਕਹਦੇ ਕੁਛ ਮਾਰ।
ਜੀ ਮੁੰਡੇ, ਕਿੱਦਾਂ ਦਾ ਲੱਗਦਾ ਵੀ ਕਾਲਜ? ਹਾਂ, ਸਾਡੇ ਨਾਲ ਦਾ ਜੀ। ਕੀ ਕਿੱਦਾਂ ਹਾਲ ਭਾਜੀ ਇੱਧਰ?
ਰੋਲ ਕਲੋਥ ਵਾਲੇ। ਵਧੀਆ ਵਧੀਆ ਭਾਜੀ।
ਕਿਆ ਕਰ ਰਹੇ ਜੀ?
ਨਹੀਂ ਭਾਜੀ, ਸਮਾਨ ਲੱਭਦੇ ਪਏ ਆ, ਸਮਾਨ ਨਹੀਂ ਮਿਲਦੇ।
ਸਮਾਨ ਸਾਲਾ ਸਮਾਨ
ਜ਼ੀਰੋ ਐਂਗਲ ਕਰ ਲਿਆ ਭੈ ਤੂੰ ਮੂੰਹ ਪਾੜਦਾ
ਸਾਲੇ ਦੂਜਾ ਹੀ ਆ, ਜ਼ੀਰੋ ਪੁਆਇੰਟ ਪੰਜ ਐਕਸ ਆ।
ਭਰਾ ਦਊਂਗਾ, ਭਰਾ ਕੋ ਫੜਾ ਫੋਨ ਇੱਧਰ ਫੜਾ ਦੇ।
ਕੀ ਭਾਜੀ, Sourav Mall vlogs ਬੋਲੋ, ਕਿੱਦਾਂ ਫੇ ਕੰਬੋ ਕਿੱਦਾਂ ਚੱਲਦੇ?
ਵਧੀਆ ਕੋਂਬੋ ਵਧੀਆ ਚੱਲੀ ਜਾਂਦੇ ਆ, ਕੋਂਬੋ ਵਿਕ ਗਿਆ ਗਾਇਸ। ਕੋਂਬੋ ਐ ਨਹੀਂ ਕਿ ਪੈਂਟਾਂ ਖਤਮ ਆ, ਬਲੂ ਬਲੂ ਪੈਂਟਾਂ ਪਈਆਂ ਸਿਰਫ ਬਸ।
ਹਾਂਜੀ ਹਾਂਜੀ, ਬਲੂ ਚਲੋ ਕੋਈ ਨਹੀਂ, ਸਹੀ ਗੱਲ ਆ।
ਬਲੂ ਵੀ ਦਸ ਦਸ ਬਾਰਾਂ ਕੁ ਪਈਆਂ ਵੀ।
ਆਹੋ ਆਹੋ, ਨਾਈਸ। ਬਾਕੀ ਹੁਣ ਕਿੱਥੇ ਕਰਦੇ?
ਬਾਕੀ ਹੁਣ ਸਮਾਨ ਸਾਡਾ ਪਰਸੋਂ ਵਲੌਗ ਪਰਸੋਂ ਤੱਕ ਆ ਜਾਣਾ ਫੁੱਲ।
ਇਧਰ ਆ ਓਏ, ਇਧਰ ਆ। ਰੀਸਟਾਕ ਕਦੋਂ ਹੋਣਾ?
ਕਦੋਂ ਬਲੈਕ ਪੈਂਟਾਂ ਪਰਸੋਂ ਤੱਕ ਹੋ ਜਾਣੀਆਂ ਸਾਢੇ ਚਾਰ ਸੌ ਦੇ ਵਿੱਚ।
ਲਵਾਤਾ ਭਾਈ
ਜਿਹੜੀ ਇੱਕ ਤੁਸੀਂ ਸ਼ਹਿਰੋਂ ਨਿਕਲ ਲੈਂਦੇ ਆ, ਦੋ ਮਿਲ ਜਾਣੀਆਂ ਮੇਰੇ ਕੋਲੋਂ, ਉਹ ਲੈ ਸਕਦੇ ਆ।
ਬਹੁਤ ਵਧੀਆ ਭਾਈ ਆਪਣਾ ਹੈਗਾ ਆ। ਹੋਰ ਕੋ ਯਾਰ ਉਹ ਉਹ ਦੱਸੀ, ਇੰਜੋ ਸੌ ਰੁਪਏ ਦੀ ਮਿਲਦੀ, ਕਿੰਨੇ ਦੀ ਆਪਣੇ ਕਿੰਨੇ?
ਮੈਂ ਭਾਈ ਕੱਪੜੇ ਦਾ ਐਂਜੋ ਵੀਰ ਜੀ ਸੱਠ ਰੁਪਏ ਦੀ ਆਪਣੇ ਕੋਲ ਆ, ਜਿਹੜੇ ਆਪਣੇ ਭਰਾ ਉਹ ਪੰਜਾਹ ਰੁਪਏ ਦੀ ਲਿਆ ਸਕਦੇ ਆ।
ਹਾਂਜੀ ਆ। ਸਾਰੀਆਂ ਦੀ ਭਾਈ ਲਾ ਦੋ ਚਾਲੀ ਦੀ।
ਨਹੀਂ, ਪੰਜਾਹ ਦੀ ਤਾਂ ਘਾਟਾ ਪੈ ਜਾਣਾ।
ਉਹ ਉਹ ਭਾਈ ਉਹਨਾਂ ਦਾ, ਉਹ ਭਾਈ ਉਹਨਾਂ ਦਾ ਕਵਰ ਵੀ ਨਾ ਤੇਜ਼ ਚਟਾਈ ਵਾਲਾ।
ਨਹੀਂ। ਤੇ ਗਾਇਜ਼, ਤੇ ਹੁਣ ਆਪਾਂ ਕਰਦੇ ਹਾਂ ਵਲੌਗ ਨੂੰ ਬੰਦ। ਤੇ ਵਲੌਗ ਦੇ ਵਿੱਚ ਕੋਈ ਗਲਤੀ ਗੁਲਤੀ ਹੋਵੇ ਮਾਫ ਕਰਿਓ। ਤੇ ਹੁਣ ਲਾਈਕ ਸ਼ੇਅਰ ਕਮੈਂਟ ਕਰਨ ਦਾ ਟਾਈਮ ਆ ਗਿਆ, ਤੇ ਤੁਸੀਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਜਿਹਨੇ ਜਿਹਨੇ ਵਲੌਗ ਪੂਰਾ ਦੇਖ ਲਿਆ ਉਹ ਲਾਈਕ ਸ਼ੇਅਰ ਕਮੈਂਟ ਕਰੇ ਬਿਨਾ ਨਾ ਜਾਇਓ ਵਲੌਗ, ਨਾ ਜਾਇਓ ਵਲੌਗ ਦੇਖ ਕੇ। ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਓ, ਸਬਸਕ੍ਰਾਈਬ ਵੀ ਕਰ ਦਿਓ। ਤੇ ਗਾਇਜ਼ ਮਿਲਦੇ ਆ ਨਵੇਂ ਵਲੌਗ ਦੇ ਅੰਦਰ, ਜਲਦ ਤੋਂ ਜਲਦ ਮਿਲਦੇ ਆ। ਕੱਲ੍ਹ ਨੂੰ ਛੇ ਵਜੇ ਆਊਂਗਾ ਨਵਾਂ ਵਲੌਗ, ਕੱਲ੍ਹ ਨੂੰ ਮਿਲਦੇ ਆ ਗਾਇਜ਼, ਚੰਗਾ ਹੋਏ।